ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 9-10 ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਨਗ ਜਰਸੀਆਂ ਦੇ ਆ, ਪੂਰੀਆਂ ਟੌਪ ਦੀਆਂ ਜਰਸੀਆਂ। ਇੱਕ ਤਾਜੀ ਸੂਈ ਸਵਾਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਬੱਚਾ ਗਿੱਲਾ ਹੀ ਪਿਆ ਤਾਂ ਹੀ ਬੱਚੇ ਨੂੰ ਚੱਟੀ ਜਾਂਦੀ ਆ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਭਰਾ।
ਫੋਨ ਨੰਬਰ ਦਾ?
79017 ਜੀ 55663 ਆ ਜੀ।
ਬਲਾ ਸੋਹਣੀ ਬੱਚੀ, ਕਿੱਧਰੋਂ ਲੈ?
ਇੱਕੋ ਘਰੋਂ ਲਈਆਂ ਦੋਵੇਂ।
ਜਰਸੀਆਂ ਇੱਕੋ ਘਰੋਂ?
ਹਾਂ, ਇਹਨਾਂ ਦਾ ਸਾਰਾ ਉਹਨਾਂ ਦੇ ਪਰਿਵਾਰ ਜਰਸੀਆਂ, ਵੀਡੀਓ ਵੀ ਆਪਾਂ ਪਈ ਵਿਖਾ ਦਾਂਗੇ।
ਠੀਕ ਹੈ।
ਸੀ ਜਰਸੀਆਂ।
ਸਾਰੀਆਂ ਉਹਨਾਂ ਕੋਲ ਜਰਸੀਆਂ?
6 ਵਹਿੜਾਂ ਸੀਗੀਆਂ, ਮਗਰ ਵੱਛੀਆਂ ਤਿਆਰ ਹੋਈ ਜਾਂਦੀਆਂ ਸੀਗੀਆਂ।
ਠੀਕ ਹੈ।
ਹਾਂ।
ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਵਹਿੜਾ ਤੇ ਸੂਈ ਨੂੰ ਬਾਅਦ 10 ਕੁ ਮਿੰਟ ਹੀ ਹੋਇਆ ਵਾ, ਤੇਰੇ ਸਾਹਮਣੇ ਆਏ ਤੋਂ ਹੀ ਗੰਦ ਮੰਦ ਚੱਕੀ ਜਾਂਦੇ ਸੀਗੇ। ਤੇ ਜੀਰ ਪੈਣੀ ਦਾ ਹਜੇ ਬਾਕੀ 10 ਮਿੰਟ ਹੋਏ ਆ।
ਸਹੀ ਆ।
ਤੇ ਵਹਿੜ ਚੰਗੀ ਬਹੁਤ ਆ ਭਰਾ, ਚਵਾਈ ਚੂਈ ਨੂੰ ਵਜਨ ਵੀ ਪੂਰਾ, ਭਲੀ ਵੀ ਪੂਰੀ ਆ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਜਿਹਨਾਂ ਤੋਂ ਆਪਾਂ ਲਈ ਆ ਅਹਿਮਦ ਬਈ, ਆਪਾਂ ਨੂੰ ਉਹਨੇ ਪਲੂਨ ਦਾ ਦੁੱਧ ਦੱਸਿਆ 20-21 ਲੀਟਰ। ਕਿਉਂ ਆਪਾਂ ਤਾਂ ਚੋਕੇ ਨਹੀਂ ਆਏ, ਐਵੇਂ ਆਪਾਂ ਤੈਨੂੰ ਕਹੀਏ ਵੀ ਚੋਈ ਵੀ ਆ, ਵੀ ਤੁਸੀਂ ਦੁੱਧ ਆਪਦਾ ਲੇਵੇ ਦਾ ਅੰਦਾਜ਼ਾ ਕੋਈ ਲਾ ਲੇ ਵੀ 16 ਚੋਲੂ, 18 ਚੋਲੂ, ਬਾਕੀ ਗਰਮੀਆਂ 2-4 ਕਿਲੋ ਦਾ ਉਹ ਵੀ ਘਟਾ ਜਾਂਦੀਆਂ ਯਾਰ।
ਅੱਛਾ। ਹਾਂ, ਬੱਚਾ ਕੀ ਮਗਰ?
ਮਗਰ ਵੱਛਾ ਬਈ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ, ਅਗਲਾ ਆਵੇ ਤੇ ਲੈ ਜੇ।
ਮੁੱਲ ਕਰਾਉਣ ਨੂੰ ਬਈ ਮੈਂ ਤੈਨੂੰ ਉਹੀ ਕਹਿੰਦਾ, ਮੁੱਲ ਆਪਾਂ ਕਰਨਾ ਹੀ ਨਹੀਂਗਾ।
ਹਾਂ,
ਮੁੱਲ ਕਰਾਉਣ ਨੂੰ ਇਹੋ ਜਿਹਾ ਤੂੰ ਰੋਜ਼ ਵੀਡੀਓ ਬਣਾਉਣਾ, ਅਗਲਾ 70 ਮੰਗ ਲੈਂਦਾ, 72 65 ਮੰਗ ਲੈਂਦਾ, ਹਰੇਕ ਹੀ 65 ਦਾ ਮੰਗਦਾ ਹੀ ਆ ਯਾਰ। ਆਪਾਂ ਮੁੱਲ ਨਹੀਂ ਕਰਨਾ, 56,500 ਦੀ ਵਹਿੜ ਦੇ ਦੇਣੀ ਆ। ਹਾਂ,
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਜਰਸੀ ਹੈ। ਵੀਰ ਕਹਿੰਦਾ ਜੋੜਾ ਜਰਸੀਆਂ ਦਾ ਇੱਕੋ ਘਰੋਂ ਹੀ ਲਿਆ, ਜਿਨ੍ਹਾਂ ਤੋਂ ਵੀਰ ਕਹਿੰਦਾ ਇਹ ਜਰਸੀਆਂ ਲਈਆਂ ਉਹਨਾਂ ਦੇ 6 ਵੱਡੀਆਂ ਵਹਿੜਾਂ ਸੀ, ਸਾਰੀਆਂ ਹੀ ਜਰਸੀਆਂ ਤੇ ਮਗਰ ਛੋਟੀਆਂ ਵੱਛੀਆਂ ਸੀਗੀਆਂ। ਫੁੱਲ ਜਾਤ ਬਰੀਡ ਹੈ, ਦੂਜਾ ਸੂਆ, ਤਾਜੀ ਸੂਈ ਸਵਾਈ, ਬਦਾਮੀ ਰੰਗ ਦੀ ਜਰਸੀ ਆ। ਬੱਚਾ ਮਗਰ ਵੱਛਾ, ਮੇਲ ਕਾਫ ਬਛੜਾ।
ਜੁਗਾੜ ਬਹੁਤ ਲੱਗਾ ਗਾਂ ਨੂੰ ਬਈ।
ਹਵਾਨਾ ਬਹੁਤ ਸੋਹਣਾ ਵੱਡਾ, HF ਵਹਿੜਾਂ ਜਿੱਡਾ। 20 ਕਿਲੋ ਦੁੱਧ ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਉਹ ਦੱਸਦੇ ਕਿ ਪਹਿਲੇ ਸੂਏ ਚੋਇਆ ਸੀ। ਬਾਕੀ ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦੀ ਜੱਜਮੈਂਟ ਕਰਕੇ ਲੈ ਲੇ।
ਇੱਕ ਹੋਰ ਗੱਲ ਆ ਯਾਰ,
ਥੱਬੇ ਦਾ ਹਵਾਨਾ ਹੈ, ਪੱਟਾਂ 'ਚ ਫਸਿਆ ਪਿਆ।
ਜਰਸੀਆਂ ਮੈਂ ਵੀ ਰੋਜ਼ ਲੈਣਾ ਬਾਈ, ਤੁਸੀਂ ਵੀ ਵੇਹਣੇ ਹੋਣੇ ਵੀਡੀਓ।
ਉੱਤੋਂ ਨਹੀਂ ਇੰਨੀਆਂ ਚੌੜੀਆਂ ਹੁੰਦੀਆਂ, ਜਿਵੇਂ ਗਾਂ ਸੂ ਵੀ ਪਈ, ਹਜੇ ਵੀ ਵਜਨ ਉੱਤੋਂ ਪੂਰਾ ਪਿਆ ਗਾਂ ਦਾ, ਜਿਹੜੀ ਚੀਜ਼ ਵੇਖਣ ਵਾਲੀ ਮੇਨ ਆ।
ਆ ਵੈੜ ਰਾਜੀ ਸੀ।
ਹਾਂ, ਸੂਆ ਆ ਮੰਨ ਜਾਂਦਾ, ਉੱਤੋਂ ਹਜੇ ਵੀ ਗਾਂ ਉਵੇਂ ਪਈ ਆ।
ਨਹੀਂ ਸੂ ਕੇ ਪਸ਼ੂ ਸੂਆ ਜਿਹਾ ਮੰਨਿਆ ਹਾਂ, ਫੁੱਲ ਜਾਤ ਬਰੀਡ ਹੈ। 56,500 ਦੀ ਦੇ ਦੇਣੀ ਆ, 500 ਵਿੱਚੋਂ ਛੋੜ ਕਰ ਦੂ ਵੀਰ, 56,000 ਦੀ ਵੀਰ ਦੇ ਦੂਗਾ। ਵੀਰ ਕਹਿੰਦਾ ਏਡੀਆਂ ਏਡੀਆਂ ਜਰਸੀਆਂ ਦਾ ਲੋਕੀ 65 65 70 70 ਹਜ਼ਾਰ ਮੰਗੀ ਜਾਂਦੇ ਆ, ਪਰ ਆਪਾਂ
ਯਾਰ ਚਵਾਈ ਲੱਗੀ ਬਈ ਯਾਰ, ਕਿਆ ਬਾਤਾਂ ਆ, ਗੱਭਣ ਗਾਂ ਹੀ ਦੱਸ ਦੇ।
ਸਹੀ ਹੈ। ਚਵਾਈ ਬਾਈ ਦੱਸਦਾ ਬਾਹਲੀ ਚੰਗੀ ਆ। ਸਹੀ ਹੈ, ਮੋਟੀ ਧਾਰ।
ਪੂਰਾ ਮੁੱਠੀ ਵਾਲਾ ਥਣ ਆ, ਨਾ ਵੱਡਾ ਨਾ ਛੋਟਾ, ਲੈ ਪੂਰਾ ਮੁੱਠ ਚ ਆਉਣ ਵਾਲਾ ਜਿਹੜਾ।
ਸਹੀ ਹੈ। 56,000, 56.5 ਦੀ ਦੇ ਦੇਣੀ, 500 ਵੀਰ ਛੋੜ ਕਰ ਦੂ, 56,000 ਦੀ ਲੈ ਜਾਓ।
ਬਾਕੀ ਪਿੱਛੋਂ ਵੀ ਲੇਵਾ ਵਿਖਾ ਦੇ ਬਈ, ਕੋਈ ਥਣ ਗੈਪ ਚ ਆਏ ਨਹੀਂ, ਕੋਈ ਨਾਲ ਜੋੜਦੇ ਨਾ ਕੋਈ ਉਹੋ ਜੀ ਗੱਲ ਲੈ।
ਸਹੀ ਹੈ। ਦੂਜਾ ਸੂਆ, ਤਾਜੀ ਸੂਈ ਸਵਾਈ, ਟੌਪ ਦੀ ਜਰਸੀ। ਮੰਗਣ ਨੂੰ ਬਾਈ ਕਹਿੰਦਾ ਲੋਕਾਂ ਵਾਂਗੂ ਆਪਾਂ ਵੀ ਭਾਵੇਂ 65,000 70,000 ਮੰਗ ਲਈਏ, ਪਰ 56,500 ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ, 500 ਛੋੜ ਕਰ ਦੂ। 2 ਨੰਬਰ ਤੇ ਆ ਜਾ, ਕਹਿਣਾ ਸੂਆ।
2 ਨੰਬਰ ਵੀ ਦੂਜਾ ਸੂਆ ਵੱਛੀ ਆ ਬਈ, ਇਹਦਾ ਸੀਮਨ ਸਟਰਾ ਵੀ ਦਿੱਤਾ ਏ, ਉਹਦਾ ਨਹੀਂ ਐਵੇਂ ਆਪਾਂ ਝੂਠ ਮਾਰੀ ਜਾ ਕੇ ਦਿੱਤਾ, ਉਹ ਕਹਿੰਦੇ ਵੀ ਉਹਦਾ ਸਾਂਭਿਆ ਸੂੰਭਿਆ ਨਹੀਂ ਗਾ, ਠੀਕ ਹੈ ਨਾ, ਇਹਦਾ ਦਿੱਤਾ ਏ।
ਠੀਕ ਹੈ, ਠੀਕ ਹੈ। ਹੂੰ ਹੂੰ ਕਿੰਨੇ ਕੁ ਦਿਨ ਲੈ ਜੂ?
ਇਹਦੇ ਹਜੇ ਬਈ 10 ਦਿਨ ਪਏ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਰਿਕਾਰਡ ਇਹਦਾ ਪਲੂਨ ਦਾ, ਐਵੇਂ ਆਪਾਂ ਝੂਠ ਮਾਰੀ ਜਾ ਕੇ ਕੋਈ ਫਾਇਦਾ ਨਹੀਂ, ਜਿੰਨਾ ਦੱਸਿਆ ਉਨਾ ਹੀ ਦੱਸਾਂਗੇ। ਇਹਦਾ 18 ਲੀਟਰ ਦੱਸਿਆ ਵੈੜ ਨੇ।
ਜਾਇਜ਼ ਜਿਹਾ ਮੁੱਲ।
ਇਹ ਹਾਂ ਨਾ ਵੱਛੀ ਦੇਣੀ ਆ, ਮੁੱਲ ਮੁੱਲ ਕੁਛ ਨਹੀਂ ਵੀਰੇ, ਭਲਾ ਅਗਲਾ ਕੋਈ ਬਾਅਦ ਚ ਕਹੀ ਜਾਵੇ ਬਾਈ ਘਟਦਾ ਨਹੀਂ ਵੱਧਦਾ ਨਹੀਂ, ਵੱਛੀ 50-500 ਦੀ ਦੇਣੀ ਆ, ਮੁੱਲ ਨਹੀਂ।
ਸਹੀ ਹੈ।
ਮੂੰਹ ਮੱਥਾ ਇਹਦਾ ਵੀ ਵਿਖਾ ਦੇ।
ਮੂੰਹ ਮੱਥੇ ਦੀ ਇਹ ਵੀ ਸੋਹਣੀ ਹੈ।
ਬਾਕੀ ਸਾਰੀਆਂ ਹੀ ਐ ਬੱਲੇ ਮੱਥੇ ਦੀਆਂ ਜਰਸੀਆਂ ਉਹਨਾਂ ਦੇ ਸਾਰੀਆਂ, ਕੋਈ ਐ ਨਹੀਂ ਲਾਲ ਸਾਰੀ ਹੈ ਨਹੀਂ ਕੋਈ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਦੋਸਤੋ ਬਾਈ ਦੱਸਦਾ ਕਿ ਜਿੰਨੀਆਂ
ਜਦੋਂ ਕਿਸੇ ਨੇ ਆਉਣਾ ਹੋਇਆ ਆਪਾਂ ਪਹਿਲਾਂ ਵੀਡੀਓ ਸੈਂਡ ਕਰਾਂਗੇ ਅਗਲੇ ਨੂੰ।
ਠੀਕ ਹੈ, ਬਾਈ ਕਹਿੰਦਾ ਅਗਲੇ ਦੇ ਘਰ ਦੀ ਆਪਾਂ ਤੁਹਾਨੂੰ ਵੀਡੀਓ ਸੈਂਡ ਕਰ ਦਿਆਂਗੇ ਜਿਹਦੇ ਪਸੰਦ ਆਉਣਗੀਆਂ।
ਹਾਂ,
ਮਤਲਬ ਜਿਹੜਾ ਕੋਈ ਭੈਣ ਭਰਾ ਜਰਸੀਆਂ ਲੈਣ ਦਾ ਚਾਹਵਾਨ ਹੋਵੇ, ਉਹਨਾਂ ਨੂੰ ਵੀਰ ਕਹਿੰਦਾ ਜਰਸੀਆਂ ਦੀ ਵੀਡੀਓ ਸੈਂਡ ਕਰ ਦੂੰਗਾ।
ਵਜਨ ਵਿਖਾ ਕੀ ਚੀਜ਼ ਆ,
ਵਲ ਢਿੱਲਾਂ ਬਹੁਤ ਪਈਆਂ, 10 ਦਿਨ ਡੇਟ ਮੁਤਾਬਕ ਕੱਚੀ 18 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, 50,500 ਦੀ ਦੇ ਦੇਣੀ ਆ। ਵਲ ਢਿੱਲਾਂ ਬਹੁਤ ਪਈਆਂ, ਵੈੜ ਇਹ ਵੀ ਦੋ ਇੱਕ ਨੰਬਰ ਵਾਂਗੂ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ 10।
ਵਜਨ ਉਹਦੇ ਨਾਲੋਂ ਵੀ ਜ਼ਿਆਦਾ ਹੈ।
ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਉਹਦਾ ਫੁੱਟ ਵਾਂਗੂ ਹਵਾਨਾ ਵੱਧਦਾ ਉਹਦੇ ਵਾਂਗੂ, ਜਦੋਂ ਤਿਆਰ ਹੋ ਜਾਂਦੀ ਆ ਪੰਡ ਜਿੱਡਾ ਹਵਾਨਾ ਤਿਆਰ ਕਰਕੇ ਸੂ। ਮੱਝ ਵਾਲਾ ਮੋਟਾ ਹੱਥ ਚਵਾਈ ਵਾਲਾ ਜਾਨ ਵਾਲਾ ਥਣ ਆ। ਫੁੱਲ ਜਾਤ ਬਰੀਡ ਜਰਸੀ ਨਸਲ ਦੀ, ਦੂਜਾ ਸੂਆ ਵੱਛੀ। ਜੇ ਕੋਈ ਜੋੜਾ ਲੈ ਲੈਂਦਾ ਫੇਰ ਬਾਈ ਖੁੱਲਾ ਮਾਣ ਤਾਣ ਕਰ ਦੂ ਬੇ।
ਪਰ ਇੱਕ ਗੱਲ ਆ ਵੀ ਇੱਕ ਹੋਰ ਆ ਵੀ ਆਏ ਨਾ ਇੱਥੇ ਐਨੂੰ ਕੋਈ ਕਹਿ ਦੂ ਲਿੱਸੀਆਂ ਇਹਦੀਆਂ ਏ, ਪੂਰੀਆਂ ਨਿੱਗਰ ਵੱਛੀਆਂ ਦੋਵੇਂ।
ਸਹੀ ਆ। ਜੋੜਾ ਕਿੰਨੇ ਦਾ ਦੇ ਦੇਣਾ ਜਾਇਜ਼ ਜਿਹਾ ਹੁਣ?
ਯਾਰ ਗੱਲ ਤਾਂ ਜੋੜੇ ਵਾਲੀ ਕੀਤੀ ਐ, ਐਵੇਂ ਹਜ਼ਾਰ ਹਜ਼ਾਰ ਛੋੜ ਹੀ ਹੋਣੀ ਆ, ਉਹ ਜਿਹਾ ਵੱਡਾ ਕੰਮ ਹੈ ਨਹੀਂ ਦੋਵਾਂ 'ਚ।
ਠੀਕ ਹੈ।
ਭਲਾ ਕੱਲੀ ਕੱਲੀ ਲੈ ਲੇ, ਭਲਾ ਦੋਵੇਂ ਲੈ ਲੇ।
ਭਾਵਾਂ ਬਾਈ ਕਹਿੰਦਾ ਕੋਈ ਕੱਲੀ ਕੱਲੀ ਲੈ ਲੇ ਤੇ ਭਾਵਾਂ ਦੋਵੇਂ ਲੈ ਲੇ, ਹਜ਼ਾਰ ਹਜ਼ਾਰ ਛੋੜ ਵੀਰ ਕਹਿੰਦਾ ਹੋਣੀ ਹੈ ਇਹਦੇ ਚੋਂ।
ਬਾਈ ਤੂੰ ਵੀ ਯਾਰ ਰੋਜ਼ ਸਿਆਣਾ ਹੈ, ਇਹੋ ਜਿਹੀ ਵੱਛੀ ਦਾ ਵੀ 60 ਮੰਗ ਲੈਂਦਾ ਘਰਾਂ 'ਚ ਹਰੇਕ ਅਗਲਾ।
ਸਹੀ ਹੈ।
ਹੁਣ ਇੰਨਾ ਮਾਲ ਲਿਆ ਵਾ, ਤੈਨੂੰ ਪਤਾ 10-12 ਗਾਂਆਂ ਹੁੰਦੀਆਂ ਰੋਜ਼ ਵਾਂਗੂ, ਅਕਸਰ ਵਿਕਦੀਆਂ ਕਰਕੇ ਫੇਰ ਹੀ ਦੂਰੀ ਯਾਰ ਲੈਣ ਜਾਂਦੇ ਬਈ, ਘਰੇ ਤਾਂ ਬਾਈ ਦੀਆਂ ਹੀ ਨਹੀਂ ਸਾਥੋਂ ਵੀ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤ, ਇਹ ਵੀ ਗੱਲ ਆ। ਬਾਈ ਕਹਿੰਦਾ ਡੇਲੀ 10-12 ਗਾਵਾਂ ਲਈਦੀਆਂ, ਇੰਨਾ ਮਾਲ ਡੇਲੀ ਵਿਕਦਾ ਕਰਕੇ ਤਾਂ ਹੀ ਅੱਗੇ ਹੋਰ 10-12 ਵਹਿੜਾਂ ਲਿਆਈ ਦੀਆਂ। ਜੇ ਵਹਿੜਾਂ ਬਾਈ ਕਹਿੰਦਾ ਨਾ ਵਿਕਣ ਫੇਰ ਤਾਂ ਬਾਈ ਕਹਿੰਦਾ ਕਾਹਦੀਆਂ ਲਿਆਉਣੀਆਂ ਆਪਾਂ। ਮੁੱਲ ਬਾਈ ਕਹਿੰਦਾ ਆਪਣੇ ਜਾਇਜ਼ ਹੀ ਹੁੰਦੇ ਕਰਕੇ ਤਾਂ ਹੀ ਡੇਲੀ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਕਿੰਨਵਾਂ ਸੂਆ ਇਹਦਾ?
ਪਲੂਣ ਵੱਛੀ ਆ, ਰਾਤ ਦੀ ਸੂਈ ਆ, ਜੀਰ ਦੀ ਗਾਰੰਟੀ ਆ, 4.5-5 ਲੀਟਰ ਬੋਲੀ ਤੜਕੇ ਸੁਬਾਹ ਕੱਢੀ ਆ, ਚਾਰ ਦੰਦ ਮੂੰਹ ਤੋਂ ਆ।
ਕਿੰਨਾ ਕੁ ਦੁੱਧ ਕੱਢ ਜੂ? ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਜਿਹੜੇ ਹਿਸਾਬ ਨਾਲ ਬਈ ਥਣ ਲੇਵਾ ਬੋਲੀ ਕੱਢੀ ਆ ਤੜਕੇ 17 ਕਿਲੋ ਵੈੜ ਨਾਰਮਲ ਦੁੱਧ ਦਊ 16-17।
ਸੂਆ ਦੋਸਤੋ ਪਹਿਲਾ ਸੂਆ, ਰਾਤ ਸੂਈ ਹੈ, ਮੂੰਹ ਤੋਂ ਚਾਰ ਦੰਦ ਹੈ।
ਪਹਿਲਾ ਪਲੂਣ ਵੱਛੀ ਚਾਰ ਦੰਦ ਆ,
ਸੁਬਾਹ ਬਾਈ ਕਹਿੰਦਾ ਪਹਿਲੀ ਚਵਾਈ ਕੀਤੀ ਹੈ, 4 4.5 ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਆ। ਦੁੱਧ ਕਿੰਨਾ ਕੱਢ ਜੂ?
ਦੁੱਧ ਚਵਾਊ ਬਈ ਪਹਿਲੇ ਸੂਏ 16-17 ਕਿਲੋ ਵੱਛੀਆਂ, ਮੈਂ 20 ਕਹਿ ਦਈਏ ਥਣ ਲੇਵੇ ਕੋਈ ਫਾਇਦਾ ਨਹੀਂ
16 17 ਕਿਲੋ ਦੁੱਧ ਬਾਈ ਕਹਿੰਦਾ ਚਵਾਊ ਹੈ, ਐਵੇਂ 20 ਕਿਲੋ ਕਹਿ ਦਈਏ, 16 17 ਬਾਈ ਦੱਸਦਾ ਖੁੱਲਾ ਪਿਆ ਜੂ।
ਯਾਰ।
ਬਾਕੀ
ਚਵਾਈ ਲੱਗੀ ਬਾਈ ਯਾਰ, ਕੋਈ ਜੇ ਚੋਣ ਬਹਿ ਗਿਆ ਨਜ਼ਾਰਾ ਹੀ ਬਣ ਦੂ ਯਾਰ।
ਇੰਨੀ ਚੰਗੀ ਚਵਾਈ ਆ।
ਹਾਂ,
ਦੋਸਤੋ ਵੀਡੀਓ ਬਣਾਉਣ ਦਾ ਸਮਾਂ 9:19 ਦਾ, ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ।
ਤੜਕੇ ਤੜਕੇ 5:30 ਵਜੇ ਦੀ ਵਹਿਣ ਚੋਈ ਵੀ ਆ, 5 ਵਜੇ ਜੇਰ ਪਈ ਆ, 5 ਵਜੇ ਜੇਰ ਪਈ ਆ, 5:30 ਚਵਾਈ ਲਾਈ ਆ।
5:30 ਵਜੇ ਦੀ ਹੈ, 5 ਵਜੇ ਬਾਈ ਕਹਿੰਦਾ ਜੇਰ ਪੈ ਗਈ ਸੀ, 5:30 ਬਾਈ ਕਹਿੰਦਾ ਚਵਾਈ ਲਾਤੀ ਸੀ, ਮਤਲਬ ਚਵਾਈ ਕਰਤੀ ਸੀ। ਮੁੱਲ ਜਾਇਜ਼ ਆ ਮੱਖਣਾ,
ਮੁੱਲ ਨਹੀਂ ਕਰਨਾ, ਮੁੱਲ ਕੋਹ ਕਰਾ ਲਾ, ਭਲਾ 55 ਕਰਾ ਲਾ, 50 ਕਰਾ ਲਾ, ਬਸ ਛੋੜ ਕਰਨੀ 1000 ਰੁਪਈਆ 50 ਚੋਂ ਅੱਛੀ 49,000।
ਜਿਹਨੇ ਲੈਣੇ ਆ। 49 ਦੀ, 49,000 ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ 17 16 17 18 ਹੋ ਸਕਦਾ, 18 ਪਿਆ ਜੀ, ਇੱਥੇ ਖੁੱਲਾ ਪਿਆ ਜੂ, ਥਣ ਸੋਹਣੇ ਆ।
ਚਵਾਈ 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 ਲੱਗੀ ਯਾਰ, ਤੂੰ ਮਾੜਾ ਦਰਸ਼ਨ ਪਵਾ ਕੇ।
49,000 ਦੀ ਦੇ ਦੇਣੀ ਆ। ਦੋਸਤੋ ਹੁਣ ਤੱਕ ਤੁਹਾਨੂੰ ਤਿੰਨ ਵਹਿੜਾਂ ਵਿਖਾਤੀਆਂ, ਪਹਿਲੀਆਂ ਤਿੰਨੇ ਫੁੱਲ ਚੰਗੀਆਂ, ਮੋਟੀ ਧਾਰ ਹੈ, ਗੂਠੇ ਵਰਗੀ ਮੋਟੀ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਈ ਕਹਿੰਦਾ
ਮੈਂ ਕਿਹਾ ਰੰਗ ਬਣ ਦੂ ਯਾਰ ਚਵਾਈ ਵਾਲੇ ਦਾ, ਗਾਂ ਇੰਨੀ ਚੰਗੀ ਚਵਾਈ ਹੈ ਨਾ, ਰੂਹ ਖੁਸ਼ ਹੋ ਜੂ ਇੱਥੇ ਆਏ ਬੰਦੇ ਦੀ।
ਠੀਕ ਹੈ, ਬਾਈ ਕਹਿੰਦਾ ਰੂਹ ਖੁਸ਼ ਹੋ ਜੂ ਜਦੋਂ ਅਗਲਾ ਥੱਲੇ ਬੈਠੂਗਾ ਨਾ, ਧਾਰਾਂ ਮਾਰੂ, ਇੰਨੀ ਚੰਗੀ ਚਵਾਈ ਆ।
ਅਸੀਂ ਰੋਜ਼ ਗਾਂਗਾਂ ਲੈਨੇ ਆ, ਹਰੇਕ ਪਲੂਣ ਨੂੰ ਥਾਨਾ ਲੱਗੂ ਇਹੋ ਜਿਹਾ।
ਹਾਂ, ਪਹਿਲਾਂ ਤਾਂ ਥਣ ਚੁੰਡੀ ਜੀ ਵਾਲਾ ਹੁੰਦਾ।
ਹਾਂ ਹਾਂ,
ਦੋਸਤੋ 49,000 ਦੀ ਦੇ ਦੇਣੀ ਆ, ਪਹਿਲੀਆਂ ਤਿੰਨੇ ਵਹਿੜਾਂ ਫੁੱਲ ਚੰਗੀਆਂ। ਤਿੰਨ ਵਹਿੜਾਂ ਤੁਹਾਨੂੰ ਵਿਖਾ ਦੀਆਂ, ਪਹਿਲੀਆਂ ਤਿੰਨੇ ਵਹਿੜਾਂ ਫੁੱਲ ਚੰਗੀਆਂ, ਚੰਗੇ ਦੁੱਧ ਵਾਲੀਆਂ।
ਪੰਜ ਚੰਗੀਆਂ ਹੀ ਵਿਖਾਉਣੀਆਂ ਪਹਿਲੀਆਂ, ਬਾਅਦ ਚ ਹੀ ਨਰਮ ਵਿਖਾਵਾਂਗੇ।
ਠੀਕ ਹੈ।
ਇਹ ਤੇ ਆ ਜਾਏ ਵੀ ਨਮੂਨਾ ਨਹੀਂ ਆ।
ਕਿੰਨਵਾਂ ਸੂਆ 4 ਨੰਬਰ ਦਾ?
ਦੂਜਾ ਸੂਆ ਹੈ, ਦਿਨ 10 ਪਏ ਆ।
ਕਿੰਨੇ ਕੁ ਦਾ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਇਹ ਲਈ ਆ ਮੱਲੇ ਪਿੰਡ ਤੋਂ।
ਮੱਲਾ।
ਹਾਂ, ਵੱਛੀ ਦਾ ਦੁੱਧ ਦਾ ਰਿਕਾਰਡ ਹੈਗਾ 25 ਲੀਟਰ ਦਾ ਪਲੂਨ ਦਾ। ਬਾਕੀ ਤੁਰੂਗੀ, ਕੱਦ ਮੇਰੇ ਜਿੱਡਾ ਕੱਦ ਆ, ਐ ਨਹੀਂ ਕੋਈ ਛੋਟੀ ਆ, ਠੀਕ ਹੈ ਨਾ? ਬਾਕੀ ਤੁਰੂਗੀ ਆਪ ਦੱਸੂਗੀ।
ਦਿਨ ਕਿੰਨੇ ਲੈ ਜੂ?
ਦਿਨ ਇਹ 10 ਪਏ।
ਮੁੱਲ ਇਹਦਾ ਜਾਇਜ਼ ਆ।
ਮੁੱਲ ਨਹੀਂਗਾ, ਜੈਸ ਨੂੰ ਦੇਣੀ ਆ 57,500 ਦੀ।
ਬਾਈ ਕਹਿੰਦਾ ਯੈਸ ਨੋ 57,500 ਦੀ। ਪਹਿਲੀਆਂ ਤਿੰਨੇ ਵਹਿੜਾਂ ਬਹੁਤ ਚੰਗੀਆਂ। ਜਦੋਂ ਤੁਸੀਂ ਆਓਗੇ, ਆ ਕੇ ਵੇਖੋਗੇ, ਮੈਨੂੰ ਤਾਂ ਲੱਗਦਾ ਨਹੀਂ ਜਿਹੜਾ ਭੈਣ ਭਰਾ ਵੀਡੀਓ ਵੇਖ ਕੇ ਆ ਗਿਆ, ਮਤਲਬ ਵੀਡੀਓ ਤੇ ਵਹਿੜ ਸਿਲੈਕਟ ਕਰਕੇ ਆ ਗਿਆ, ਕੋਈ ਛੱਡ ਕੇ ਜਾਊ। ਪਹਿਲੀਆਂ ਫੁੱਲ ਚੰਗੀਆਂ ਤਿੰਨੇ ਵਹਿੜਾਂ।
ਆ ਵੀ
4 ਨੰਬਰ 25 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਮੱਲੇ ਪਿੰਡ ਤੋਂ ਲਈ ਆ, 57,500 ਦੀ ਬਾਈ ਕਹਿੰਦਾ ਦੇ ਦੇਣੀ ਆ।
ਮੈਂ ਥਾਨੇ ਵਾ ਵਿਖਾ ਵੱਛੀ ਦਾ ਕੀ ਚੀਜ਼
ਹਵਾਨਾ ਸੋਹਣਾ ਵੱਡਾ, 10 ਦਿਨ ਡੇਟ ਮੁਤਾਬਕ ਕੱਚੀ ਆ, ਸਾਰੀ ਵਲ ਢਿੱਲ ਕੱਢ ਕੇ ਸੂ। ਇਹ ਵੀ ਤਿਆਰ ਹੋ ਜਾਂਦੀ ਹੈ ਜਿੱਦਣ ਲੈਟ ਕੇ ਸੂ ਕਰਮਾਂ ਵਾਲੀ।
ਚਿੱਟੀ ਆ ਵੱਛੀ ਸਾਰੀ,
ਚਿੱਟੇ ਰੰਗ ਦੀ ਵੈੜ, ਫੁੱਲ ਵੱਡੀ, ਜਾਂ ਤਾਂ ਬੈਕ ਤੇ ਸੂਲ ਤੇ ਉੱਪਰ ਬਲੈਕ ਕਲਰ ਦਾ ਡੱਬ ਹੈ ਪੂਛ ਤੇ ਜਾਂ ਧੌਣ ਤੇ ਆ।
ਵਿਖਾ ਦੇ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। 57,500 ਦੀ ਬਾਈ ਕਹਿੰਦਾ ਦੇ ਦੇਣੀ ਆ। 25 ਲੀਟਰ ਦੁੱਧ ਬਾਈ ਦੱਸਦਾ ਕਿ ਦਿੱਤਾ ਇਹਨੇ ਪਹਿਲੇ ਸੂਏ। ਅੱਗੇ ਚੱਲ ਵੇਖਣਾ 5 ਨੰਬਰ ਤੇ।
5 ਨੰਬਰ 10 ਦਿਨਾਂ ਦੀ ਕੱਚੀ, ਮੁੱਲ ਇਹਦਾ ਹੈਗਾ ਜਿਸ ਨੂੰ 41,000 ਅੱਜ ਦਾ।
40 ਦੀ,
ਚੱਲ ਦੇ ਦਿਆਂਗੇ ਯਾਰ, ਚੱਲ
40 ਦੀ, ਠੀਕ ਹੈ। ਦੁੱਧ ਕਿੰਨਾ ਕੱਢ ਜੂ?
ਦੁੱਧ ਤੋਂ 17-18 ਕਿਲੋ
17-18 ਕਿਲੋ ਦੁੱਧ ਪਿਆ ਜੂ। ਦਿਨ ਕਿੰਨੇ ਪਏ ਆ?
ਦਿਨ ਪਏ ਆ ਹਜੇ ਵੱਛੀ ਦੇ 10।
10 ਦਿਨਾਂ ਦੀ ਕੱਚੀ ਆ, 40,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਇਹਨਾਂ ਜਿੱਡੀ ਹੋਊ ਅੱਡੀ ਫੁੱਟ।
ਹਾਂ, ਵੈੜ 4 ਨੰਬਰ ਜਿੱਡੀ ਇਹ 5 ਨੰਬਰ ਆ, 40,000 ਦੀ ਦੇ ਦੇਣੀ ਆ।
ਥਣ ਵਿਖਾ ਕੀ ਚੀਜ਼ ਲੱਗਾ।
ਥਣ ਇਹਦਾ ਵੀ ਸੋਹਣਾ, ਮੋਟਾ ਹੱਥ ਦੀ ਚਵਾਈ ਵਾਲਾ, ਗੇਲੋ ਤੇ ਮੇਲੋ, ਪੂਰੀ ਵੱਡੀ ਵੈੜ ਆ। ਆਹ ਗੇਲੋ ਆ ਤੇ ਆਹ ਮੇਲੋ ਆ। 4 ਨੰਬਰ ਤੇ 5 ਨੰਬਰ ਪੂਰੀਆਂ ਵੱਡੀਆਂ ਵੈੜਾਂ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ ਜੇ। 10 ਦਿਨ ਕੱਚੀ ਐ, 40,000 ਦੀ ਦੇ ਦੇਣੀ। ਮੁੱਲ 41 ਕੀਤਾ, 40,000 ਦੀ ਅਗਲਾ ਬੇਫਿਕਰ ਹੋ ਕੇ ਲੈ ਜੇ।
ਹੁਣ ਕਈ ਕਹਿਣਗੇ 40 ਜੋ ਵੀ ਕੀ ਛੱਡੇਗਾ ਦੱਸ, ਹੁਣ ਇਹ ਤੂੰ ਛੱਡਣ ਦਾ ਕੀ ਪਿੱਛੇ ਰਹੇਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸਹੀ ਹੈ।
ਉਹ ਕੋਈ ਸੱਚ ਅਗਲਾ ਮੰਨਦਾ ਨਹੀਂ, ਏਡਾ ਵੱਡਾ ਮਾਰ ਰਿਹਾ। 37,000 ਦੀ ਗਾਂ ਲਈ ਵੀ, ਐਡਰੈਸ ਵੀ ਦੇ ਦਾਂਗੇ ਜਿੱਥੋਂ ਲਈ ਆ।
37 ਦੀ ਖਰੀਦ ਹੈ।
ਹਾਂ, ਉੱਤੇ ਖਰਚਾ 300 ਕਰਾਇਆ, 37.5 ਚ ਪੈ ਗਿਆ। ਕੀ ਇਹ ਚ ਨਫਾ ਕੱਢ ਲਿਆ, ਵੱਡਾ ਮੰਗ ਲਿਆ। ਹੁਣ ਕਹਿਣਗੇ ਇਹ ਚੋਂ ਵੀ ਦੱਸੋ।
ਹਾਂ, ਇਹ ਤਾਂ ਗੱਲ। 6 ਨੰਬਰ ਕਹਿੰਦਾ ਮੈਂ ਸੂਆ।
ਇਹ ਚਿੱਟੀ ਜਰਸੀ ਆ ਬਈ, ਲੋਕਲ ਵੈੜ ਲਈ ਵੀ ਚੜਿੱਕ ਪਿੰਡ ਤੋਂ, ਤੇ ਕਿਸੇ ਨੇ ਤਸੱਲੀ ਕਰਨੀ ਕਰ ਸਕਦਾ।
ਠੀਕ ਹੈ।
ਦੁੱਧ ਦਾ ਰਿਕਾਰਡ ਗਾਰੰਟੀ ਹੋਊਗੀ ਜਮਾਂ ਲਿਖ ਕੇ 14 ਕਿਲੋ ਦੀ।
ਹਾਂ, ਦੁੱਧ ਬਾਈ ਕਹਿੰਦਾ 14 ਕਿਲੋ ਦੀ ਲਿਖ ਕੇ ਗਾਰੰਟੀ ਦੇਊਂਗਾ। ਅਸਟਾਮ ਲਿਆਇਓ 50 ਰੁਪਈਏ ਵਾਲਾ ਤੇ ਗੁਰਦਿੱਤ ਤੋਂ ਗਾਰੰਟੀ ਲਿਖ ਕੇ ਲੈ ਜਿਓ।
ਹਾਂ, 14 ਕਿਲੋ ਦੀ, 15 ਦੀ ਨਹੀਂ ਦੇਣੀ, 14 ਦੀ।
ਕਿੰਨੇ ਦੀ? 14 ਦੀ, ਠੀਕ ਹੈ।
ਆ ਵੱਛੀ ਜਗਾੜ ਵਿਖਾ ਵੀ ਕੀ ਚੀਜ਼ ਲੱਗੀ ਕੀ ਨਹੀਂ। ਲੈ ਦਿਨ 10 ਪਏ, ਚੜਿੱਕੋਂ ਲਈਗਾ।
ਦਿਨ ਕਿੰਨੇ ਲੈ ਜੂ? ਮੁੱਲ ਇਹਦਾ
ਮੁੱਲ ਕੋਹ ਕਰਾਲਾ, 41 ਦੀ ਇਹ ਦੇਣੀ ਹੈ।
40 ਤੇ 41,000 ਦੀ ਇਹ ਦੇ ਦੇਣੀ ਆ।
ਚਿੱਟੀ ਜਰਸੀ ਪੰਜਾਬ ਵਾਲੀ ਜਰਸੀ।
ਜਰਸੀ ਨਸਲ ਦੀ ਵੈੜ, ਦੁੱਧ 14 ਕਿਲੋ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੈ। ਲੈ ਚੱਲ ਮੱਖਣਾ, ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਆ। 12 ਮਿੰਟ ਤੱਕ ਵੀਡੀਓ ਪਹੁੰਚ ਚੁੱਕੀ ਹੈ। ਇਦੂ ਗਾਂਹ ਵਾਲੇ ਮੋਟੀ ਮੋਟੀ ਇਨਫੋਰਮੇਸ਼ਨ ਤੁਹਾਨੂੰ ਲੈ ਦੂੰਗਾ। ਬਾਕੀ ਤੁਸੀਂ ਚੜੈਕ ਪਿੰਡ ਆਇਓ, ਆਪਦੀ ਤਸੱਲੀ ਕਰਿਓ, ਨਿਰਖ ਪਰਖ ਨਾਲ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊ ਸੌਦਾ ਕਰ ਲਿਓ।
ਇਹ ਦੂਗਾ ਆਪਾਂ ਇੱਕ ਗਾਂ ਤੋੜ ਕੇ ਵਿਖਾ ਦਿੰਦੇ ਆ, ਖੜੀਆਂ ਹੀ ਵਿਖਾ ਦੇਣੀਆਂ।
ਸਹੀ ਹੈ।
ਹਾਂ, ਆ ਤੋੜ ਕੇ ਵਿਖਾ ਗਾਂ।
ਕਹਿਣਾ ਮੈਂ ਸੂਆ ਤੂੰ ਦੱਸ ਦੇ।
ਇਹ ਦੂਜਣ ਵੱਛੀ ਹੈ ਬਾਈ।
ਦੂਜਣਾ।
ਹਾਂ, ਮੂੰਹੋਂ ਛੇ ਦੰਦ ਰੀਜਨਲ ਜਮਾਂ।
ਕਿੰਨੇ ਦਿਨ ਲੈ ਜੂ? ਹਵਾਨਾ ਇਹਦਾ ਵੀ ਕਰਮ ਵਾਲੀ ਦਾ ਸੋਹਣਾ।
10। ਮੈਂ ਕਹਿੰਦਾ ਗਾਂਆਂ ਯਾਰ ਜਿੰਨੀਆਂ ਵਿਖਾਊਂਗਾ ਨਾ ਤੋੜ ਤੋੜ ਕੇ, ਸਾਰੀਆਂ ਸਿਰੇ ਦੀਆਂ ਹੀ ਹੋਣਗੀਆਂ, ਐ ਨਾ ਕੋਈ ਮਾੜੀ ਨਾ ਹੋਊ।
ਠੀਕ ਹੈ।
ਹਾਂ,
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਕੱਢੂਗੀ ਵੱਛੀ ਦਾ 18 ਕਿਲੋ ਦਾ ਪਹਿਲਾਂ ਦਾ ਰਿਕਾਰਡ ਆ, ਐਤਕੀ 20 ਵੀ ਦੇ ਸਕਦੀ ਹੈ, 21 ਵੀ ਦੇ ਸਕਦੀ ਹੈ।
ਠੀਕ ਹੈ। 18 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਹੋ ਸਕਦਾ 20 ਚ ਵਾਜੇ, ਹੋ ਸਕਦਾ 21 ਚ ਵਾਜੇ।
ਮੋੜ ਲਿਆ।
ਮੁੱਲ ਜਾਇਜ਼ ਆ।
ਮੂੰਹ ਮੱਥੇ ਦੀ ਵਿਖਾ ਵੀ ਚੀਜ਼ ਕੀ ਹੈ ਮਾੜੀ ਜਿਹੀ।
ਪਹਿਲਾਂ ਮੁੱਲ ਦੱਸ।
ਮੁੱਲ ਕਿਸੇ ਕੋਲ ਹੋਵੇ 60,000 ਕਵੇ, ਮੈਂ ਗਾਂ ਦੇਣੀ 48,000 ਦੀ। ਹਾਂ ਨਾ।
40 ਤੇ 8।
ਹਾਂ, ਵੱਛੀ ਵਿਖਾ ਚੀਜ਼ ਕੀ ਆ, ਕੱਦ ਚ ਵਿਖਾ ਦੇ, ਦੂੰ ਵਿਖਾ ਦੇ।
ਦੋਸਤੋ ਦੁੱਧ ਬਾਈ ਕਹਿੰਦਾ 20 ਕਿਲੋ ਪਿਆ ਜੂ, ਕੱਦ ਵੱਡਾ ਹੀ ਆ। ਉਹ ਤੁਸੀਂ ਬੇਫਿਕਰ ਹੋ ਕੇ ਆ ਜਾਓ, ਕੋਈ ਨਿੱਕੀ ਮਰੀ ਗੋਡੇ ਕਿ ਜਿੱਡੀ ਵਹਿੜ ਨਹੀਂ, ਵਹਿੜ ਵੱਡੀ ਆ। 18 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਿੱਤਾ, 20 ਕਿਲੋ ਵਾਂਗੂ ਦੁੱਧ ਪਿਆ ਜੂ, ਮੁੱਲ 48,000।
ਰੰਗ ਪ੍ਰਿੰਟ ਬਹੁਤ ਸਾਫ ਆਇਆ।
ਹਾਂ, ਪ੍ਰਿੰਟ ਸੋਹਣਾ, ਸ਼ਾਈਨਿੰਗ ਪਿੰਡੇ 'ਚ ਪੂਰੀ ਆ।
ਇਹ ਤੋਂ ਬਾਅਦ ਖੜੀਆਂ ਖੜੀਆਂ ਚਲਾ ਦਈਏ ਇਹਦਾ।
ਠੀਕ ਹੈ। ਕਿੰਨਵਾਂ ਸੂਆ ਇਹਦਾ?
ਇਹਦੇ 7 ਦਿਨ ਪਏ ਆ।
ਠੀਕ ਹੈ।
ਵੈੜ ਪੂਰੀ ਚੰਗੀ ਆ, ਥਣ ਦੇ ਵਿਧਾਨ ਤੇ ਕੋਈ ਨਹੀਂ ਲੈ। ਦੁੱਧ ਦਾ ਰਿਕਾਰਡ ਇਹਦਾ 19 ਲੀਟਰ ਦਾ, ਇਹ ਜਿਸ ਨੂੰ ਦੇਣੀ ਆ 45.5 ਦੀ।
ਦੁੱਧ ਕਿੰਨਾ?
ਦੁੱਧ ਦਾ ਰਿਕਾਰਡ 19 ਲੀਟਰ ਦਾ ਪਹਿਲੇ ਸੂਏ ਦਾ,
19 ਲੀਟਰ ਦਾ ਰਿਕਾਰਡ ਬਾਈ ਕਹਿੰਦਾ ਪਹਿਲੇ ਸੂਏ ਦਾ। ਯੈਸ ਨੋ ਕਿੰਨੇ ਦੀ?
ਪੂਰੇ ਥਣ ਲੇਵੇ ਵਾਲੀ ਆ। ਹੈ 45 ਦੀ।
40 ਤੇ 5, 45 ਦੀ ਦੇ ਦੇਣੀ ਆ। ਥਣ ਇਹਦਾ ਵੀ ਚੰਗਾ, ਹੱਥ ਦੀ ਚੁਆਈ ਵਾਲਾ ਆ, ਦੁਬਾਰਾ ਵੇਖ ਲਓ।
ਆ ਪਲੂਣ ਵੱਛੀ ਦੋ ਦੰਦ ਮੂੰਹ ਤੋਂ ਆ।
ਠੀਕ ਹੈ।
ਇਹਦਾ ਜਿਸ ਨੂੰ ਉਹਦਾ ਹੈਗਾ ਮੁੱਲ 42,000।
42,000 ਦੀ ਦੇ ਦੇਣੀ ਆ, ਮੂੰਹ ਤੋਂ ਦੋ ਦੰਦ, ਦੋਂਦੀ ਵੱਛੀ। ਦੁੱਧ ਕਿੰਨਾ ਕੱਢ ਜੂ?
ਦੁੱਧ ਬਈ ਪਹਿਲੇ ਸੂਏ ਆ, ਮੈਂ ਚੋਈ ਨਹੀਂ। 12 ਦਿਨ 10 ਲੈ ਜੂ, 15 ਤੋਂ 12 ਕਿਲੋ ਦੇ ਵਿੱਚ ਦੇ ਦੂ, 12 ਤੋਂ 15 ਤੱਕ।
ਦਿਨ ਕਿੰਨੇ ਲੈ ਜੂ? 12 ਤੋਂ 15 ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ, ਮੂੰਹ ਤੋਂ ਦੋ ਦੰਦ, ਦੋਂਦੀ ਵੱਛੀ, ਸੋਹਣੀ ਕਾਲੇ ਰੰਗ ਦੀ। ਇੱਕ ਇੱਧਰ ਰਹਿ ਗਈ ਆ ਸੂਈ ਸਵਾਈ। ਕਿੰਨਵਾਂ ਸੂਆ?
ਸੂਈ ਸਵਾਈ ਆ, ਵੱਡੀ ਵਹਿੜ ਆ, ਤੜਕੇ ਬੋਲਾ ਕੱਢਿਆ ਗਾਂ ਨੇ 6 ਕਿਲੋ ਆ।
ਠੀਕ ਹੈ।
ਮਗਰ ਲੜ ਵਿਖਾ ਦੇ, ਜੇਰ ਹੁਣੇ ਪੇ ਕੇ ਪਾਸੇ ਹੀ ਕੀਤੀ ਆ।
ਠੀਕ ਹੈ, ਸਾਫ ਲੜ ਕਰਦੀ ਆ।
ਹਾਂ, ਠੀਕ ਹੈ ਨਾ, ਚਵਾਈ ਕਰ ਦਿੱਤੀ ਆ ਗਾਂ ਦੀ।
ਠੀਕ ਹੈ।
ਇਹਦਾ ਮੁੱਲ ਜਿਸ ਨੂੰ ਹੈਗਾ 45,000।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਚਵਾ ਦੂਗੀ 18 ਤੋਂ 19 ਕਿਲੋ ਦੇ ਵਿੱਚ। ਅੱਜ ਤੋਂ ਕੱਲ ਨੂੰ ਨਹੀਂ ਪਰਸੋਂ 13-14 ਕਿਲੋ ਚਵਾ ਕੇ ਵੀ ਦੇ ਦੂ।
ਠੀਕ ਹੈ।
ਹਾਂ,
ਬਾਈ ਕਹਿੰਦਾ ਅੱਜ ਹੀ ਸੂਈ ਹੈ, ਕੱਲ ਨੂੰ ਨਹੀਂ ਪਰਸੋਂ ਬਾਈ ਕਹਿੰਦਾ 13-14 ਕਿਲੋ ਬੌਲੀ ਚਵਾ ਕੇ ਦੇ ਦੂ, ਖੁੱਲਾ 18-19 ਕਿਲੋ ਦੁੱਧ ਪਿਆਊਗੀ।
6 ਕਿਲੋ ਤੜਕੇ ਦੁੱਧ ਕੱਢਿਆ ਗਾਂ ਨੇ ਪੂਰਾ
6 ਕਿਲੋ ਸੁਬਾਹ ਬਾਈ ਦੱਸਦਾ ਬੌਲੀ ਕੱਢੀ ਐ ਪਹਿਲੀ ਚਵਾਈ 'ਚ।
ਪਹਿਲੀ ਚਵਾਈ।
ਕੱਲ ਦਾ ਦਿਨ ਰੁਕ ਜਾਓ, ਪਰਸੋਂ 13-14 ਕਿਲੋ ਬੌਲੀ ਕੰਡੇ ਤੇ ਜੋਖ ਕੇ ਬਾਈ ਕਹਿੰਦਾ ਦੇ ਦੂੰ, 18-19 ਕਿਲੋ ਦੁੱਧ ਪਿਆਊ, ਵੱਡੀ ਵਹਿੜ ਆ।
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਸਵੇਰ ਦੇ ਵੇਲੇ ਵੀਡੀਓ ਬਣਾ ਰਹੇ ਆ, ਮਾਰਨਿੰਗ।
ਹੁਣ ਕਈ ਕਹਿਣਗੇ ਤੋਰ ਕੇ ਨਹੀਂ ਵਿਖਾਉਂਦੇ, ਗਾਂਗਾਂ ਦੀ ਵੀਡੀਓ ਲੰਮੀ ਹੋ ਜੂ। ਜੇ ਕਿਸੇ ਨੇ ਤੋਰ ਕੇ ਚਾਹੀਦੀ ਆ, ਮੈਨੂੰ ਫੋਨ ਲਾਓ, ਮੈਂ WhatsApp ਤੇ ਸਾਰਾ ਕੁਝ ਸੈਂਡ ਕਰ।
ਕੱਲੀ ਕੱਲੀ ਤੋਰ ਤੋਰ ਵਿਖਾ ਦੂੰਗਾ।
ਹਾਂ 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 ਇਹ 45 ਦੀ।
ਸਹੀ ਆ। ਮੁੱਲ ਇਹਦਾ 40 ਤੇ 5 45,000 ਦੀ। ਦੋਸਤੋ, ਵੀਰ ਨੇ ਵੀ ਗੱਲ ਬਹੁਤ ਵਧੀਆ ਕਹਿਤੀ ਹੈ। ਮੈਂ ਕਹਿਣੀ ਸੀਗੀ ਕਿ ਕੋਈ ਭੈਣ ਭਰਾ ਇਹ ਨਾ ਕਵੇ ਕਿ ਮਗਰਲੀਆਂ ਤਿੰਨ ਚਾਰ ਵਹਿੜਾਂ ਤੋਰ ਕੇ ਨਹੀਂ ਵਿਖਾਈਆਂ। ਵੀਡੀਓ ਦੋਸਤੋ ਬਾਹਲੀ ਲੰਬੀ ਹੋ ਗਈ ਹੈ।
ਇੱਕ ਹੋਰ ਵੀ ਗੱਲ ਕਹਿ ਦਈਏ ਅਖੀਰ ਦੇ ਵਿੱਚ,
ਤੇ ਉਹ ਵੀਰ ਕਹਿੰਦਾ ਮੈਨੂੰ ਫੋਨ ਲਾਓ, ਕਿਹੜੀ ਵਹਿੜ 1 ਨੰਬਰ, 2 ਨੰਬਰ ਜਾਂ ਸਾਰੀਆਂ ਹੀ, ਬਾਈ ਕਹਿੰਦਾ ਕੱਲੀ ਕੱਲੀ ਤੋਰ ਤੋਰ ਤੁਹਾਨੂੰ ਵੀਡੀਓ ਬਣਾ ਕੇ ਭੇਜ ਦੂ। ਨਹੀਂ ਤੁਸੀਂ ਵੀਡੀਓ ਕਾਲ ਤੇ ਵੇਖ ਲਓ, ਵੀਰ ਤੋਰ ਤੋਰ ਵਿਖਾ ਦੂ।
ਆਪਾਂ ਕਹਿਣੀ ਭੁੱਲ ਗਏ ਗੱਲ, ਉਹ ਕਹਿ ਦੇ ਅਖੀਰ ਤੇ। ਕੋਈ ਜਿੱਥੋਂ ਮਰਜ਼ੀ ਆਉਂਦਾ ਏ, ਇਹਨਾਂ ਦੀ ਭੂਰ ਛਿੱਟੇ ਦੀ ਥਣਾਂ ਲੋ ਅਗਲਾ ਬੇਚੈਨ ਤੋਂ ਕੇ ਆਪਣਾ ਗੱਡੀ ਲੈ ਕੇ ਆ ਜੇ, ਇੱਥੇ ਆ ਕੇ ਗਾਂ ਥਣੋਂ ਪਾਸ ਨਹੀਂ ਹੁੰਦੀ, ਆਪਾਂ ਕਿਰਾਇਆ ਦੇ ਕੇ ਮੋੜਾਂਗੇ ਭਰਾ।
ਭੂਰ ਛਿੱਟੇ ਦੀ। ਸਹੀ ਆ। ਦੋਸਤੋ, ਬਾਈ ਕਹਿੰਦਾ ਭਾਵੇਂ 100 ਕਿਲੋਮੀਟਰ ਤੋਂ ਅਗਲਾ ਆ ਜੇ, ਜਿੱਥੋਂ ਮਰਜ਼ੀ ਆ ਜੇ, ਇੱਥੇ ਤੁਸੀਂ ਗੱਡੀ ਲੈ ਕੇ ਆ ਗਏ, ਆਉਂਦੇ ਨੂੰ ਕੋਈ ਵਹਿੜ ਤੁਸੀਂ ਪਾਸ ਕੀਤੀ, ਉਹਦੀ ਕਿਸੇ 'ਚ ਥਣ 'ਚ 19 21 ਹੋਵੇ, ਭੂਰ ਛਿੱਟਾ ਮਾਰਦੀ ਹੋਵੇ ਜਾਂ ਭਾਰ ਕੱਢੀ ਜਾਂਦੀ ਹੋਵੇ, ਉਹਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੋਊ, ਜਿੰਨਾ ਕਿਰਾਇਆ ਲੱਗਿਆ ਉਦੋਂ ਦੁੱਗਣਾ ਕਿਰਾਇਆ ਦੇ ਕੇ ਮੋੜੂੰਗਾ, ਭੂਰ ਛਿੱਟੇ ਦੀ, ਥਣਾਂ ਦੀ, ਭਾਰ ਦੀ।
ਜਿਹੜਾ ਦੁੱਧ ਆ ਉਹ ਜਿਹੜਾ ਦੁੱਧ ਦੀ ਗੱਲ ਆ ਵੀਰੇ, ਜਿਹੜੀ ਦੁੱਧ ਦੀ ਗੱਲ ਆ ਉਹ ਵੀਰੇ ਅਗਲੇ ਦੀ ਸੇਵਾ ਹੈ। ਕਿਉਂ ਆਪਾਂ ਵਪਾਰ ਕਰਦੇ ਆ, ਅਸੀਂ ਲੈ ਕੇ ਆਉਣੇ ਆ, ਉਹ ਮੈਂ ਲੈ ਕੇ ਆਂਦੀ, ਉਹ ਖੜੀ ਆ, ਵੀਡੀਓ ਵਿਖਾ ਦੇ।
ਹੂੰ
ਕੋਈ ਘਰ ਵਾਸਤੇ ਮੈਂ ਲਿਆਂਦੀ, ਕੋਈ ਵੇਚਣ ਨੂੰ ਨਹੀਂ ਲਿਆਂਦੀ।
ਹੂੰ
ਆਪਦੇ ਰਿਸ਼ਤੇਦਾਰੀ ਚੋਂ ਲਈ ਆ, 16 ਕਿਲੋ ਦੁੱਧ ਦਿੱਤਾ, ਸਾਡੇ ਘਰੇ 9 ਤੋਂ ਨਹੀਂ ਵਧੀ, ਹੁਣ ਆਪਾਂ ਮੈਂ ਮੋੜ ਦਾਂਗੇ ਦੱਸੋ?
ਹੂੰ
ਦੁੱਧ ਦੀ ਆਪਾਂ ਜਿਹੜੀ ਗੱਲ ਆ, ਜਿੰਨਾ ਅਗਲੇ ਨੇ ਦੱਸਤਾ ਆਪਾਂ ਓਨਾ ਦੱਸਤਾ। ਜਿਹੜੀ ਗੱਲ ਆ ਥਣਾਂ ਵੱਲੋਂ, ਭੂਰ ਛਿੱਟੇ ਵੱਲੋਂ, ਉਹਦੀ ਗਾਰੰਟੀ ਆ।
ਸਹੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। 9 10 ਵਹਿੜਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।